ਲਓ ਵੀ ਸੱਜਣੋ, ਅੱਜ ਦੀ ਸ਼ਾਰਟ ਵੀਡੀਓ ਵਿਖਾ ਰਹੇ ਹਾਂ ਤੁਹਾਨੂੰ ਬਾਈ ਸੇਵਕ ਦੇ ਘਰੋਂ, ਪਿੰਡ ਧੌਲਾ ਕਿੰਗਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਛੇ ਨਾਗ ਵਿਖਾਉਣੇ ਦੋਸਤੋ, ਪ੍ਰੋਪਰ ਡਿਟੇਲ ਦੇ ਨਾਲ ਵੀਡੀਓ ਕਵਰ ਕੀਤੀ ਹੈ। ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਤਾਂ ਸ਼ਾਰਟ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲੂਗਾ ਸਕਰੀਨ ਤੇ। ਲਓ ਬਈ, ਇੱਕ ਨੰਬਰ ਜਰਸੀ ਦੀ ਗੱਲ ਕਰੀਏ ਦੋਸਤੋ, ਦੂਜਾ ਸੂਆ ਕਰਮ ਵਾਲੀ ਨੇ ਸੂਣਾ, ਹਫਤੇ ਦੇ ਲਗਭਗ ਸੂਣ ਦੇ ਦਿਨ ਇਹਦੇ ਬਾਕੀ ਆ। ਹਵਾਨੇ ਦੀ ਤਿਆਰੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਆ। ਇਸ ਤੋਂ ਅੱਗੇ ਦੋ ਨੰਬਰ ਵੈੜ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਆ ਦੋਸਤੋ, ਇਹ ਵੀ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਸੋਹਣਾ ਕੱਦ ਕਾਠ, ਹਵਾਨੇ ਦੀ ਤਿਆਰੀ ਦੋਸਤੋ ਇਹਦੀ ਬਹੁਤ ਸੋਹਣੀ ਆ। ਥਣਾ ਦਾ ਸਾਈਜ਼ ਦੋਸਤੋ ਹੱਥੀ ਚਵਾਈ ਵਾਲਾ ਥਣ ਲੱਗਿਆ, ਹਵਾਨੇ ਦੀ ਢਿੱਲ ਬਹੁਤ ਸੋਹਣੀ ਆ ਦੋਸਤੋ। ਅਨੁਮਾਨ ਆ ਵੀ ਦਸ ਦਿਨ ਦੇ ਲਗਭਗ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਇਸ ਤੋਂ ਅੱਗੇ ਦੋਸਤੋ ਐਚ ਐਫ ਵੈੜ ਆ ਬਾਈ ਕੋਲੇ, ਇਹ ਵੀ ਪੂਰੇ ਵੱਡੇ ਢਾਂਚੇ ਦੇ ਵਿੱਚ ਆ। ਬਾਈਆਂ ਦਾ ਦੋ ਚਾਰ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਇਹਨੇ ਵੀ ਸੋਹਣਾ ਤਿਆਰ ਕੀਤਾ ਹੋਇਆ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਇੱਕ ਹੋਰ ਐਚ ਐਫ ਵੈੜ ਆ, ਫਾਰਮ ਚੋਂ ਆਈ ਆ, ਬਾਈਆਂ ਦਾ ਦੂਜੇ ਸੂਏ ਲਈ ਗੱਭਣ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਇਹਨੇ ਵੀ ਸੋਹਣਾ ਤਿਆਰ ਕਰਦੀ ਆਉਂਦੀ ਆ। ਇਹ ਅਨੁਮਾਨ ਆ ਵੀ ਦੋ ਚਾਰ ਦਿਨ ਇਹ ਵੀ ਸੂਣ ਦੇ ਵਿੱਚ ਲੈ ਜੂ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਦੂਜਾ ਸੂਆ ਹੀ ਹੋਰ ਆ, ਇਹ ਵੀ ਗੱਭਣ ਵੈੜ ਆ ਦੋਸਤੋ। ਹਵਾਨਾ ਦੋਸਤੋ ਇਹਨੇ ਵੀ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ, ਬਾਕੀ ਚਮਕ ਦਮਕ ਬਹੁਤ ਆ, ਹੱਥੀ ਚਵਾਈ ਵਾਲਾ ਥਣ ਆ। ਸਾਰੀਆਂ ਵੈੜਾਂ ਦੋਸਤੋ ਜੇ ਗੱਲ ਕਰੀਏ ਸੋਹਣੇ ਆ ਦੋਸਤੋ, ਹਵਾਨੇ ਪੱਖ ਤੋਂ ਫੇਸ ਇਹਦਾ ਵੀ ਬਹੁਤ ਪਿਆਰਾ ਦੇਖ ਸਕਦੇ ਹੋ। ਕੋਈ ਵੀ ਵੈੜ ਤੁਹਾਡੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਕਰ ਲੈਣੀ ਇੱਥੇ ਆ ਕੇ ਆਪਦੀ। ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ। ਇਸ ਤੋਂ ਅੱਗੇ ਦੋਸਤੋ ਜਰਸੀ ਵੈੜ ਆ, ਬਿਲਕੁਲ ਤਾਜੀ ਸੂਈ ਆ ਦੋਸਤੋ। ਬਾਈਆਂ ਦਾ ਸੋਹਣਾ ਥਣ ਹਵਾਨਾ ਤੇ ਦੁੱਧ ਇਹਨੇ ਪੰਦਰਾਂ ਸੋਲਾਂ ਲੀਟਰ ਦੇ ਲਗਭਗ ਖੁੱਲਾ ਪਾ ਦੇਣਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਛੇਆਂ ਚੋਂ, ਨੰਬਰ ਸਕਰੀਨ ਤੇ ਆ। Sukhraj dairy farm channel ਨੂੰ ਸਬਸਕ੍ਰਾਈਬ ਕਰ ਲਿਓ ਤੇ ਪੂਰੀ ਵੀਡੀਓ ਦਾ ਇੰਤਜ਼ਾਰ ਕਰਿਓ ਦੋਸਤੋ।